ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਪੁਰਾਣੇ ਮੰਗਣਿਆਂ ਦੀ ਤੇ ਪੁਰਾਣੇ ਵਿਆਹਾਂ ਦੀ ਗੱਲ ਸੁਣਾਉਂਦੇ ਆ। ਅੱਜ ਤੋਂ ਪੰਜਾਹ ਪਚਵੰਜਾ ਸਾਲ ਪਹਿਲਾਂ, ਸੱਠ ਸਾਲ ਹੀ ਲਾ ਲਓ ਜਾਂ ਪੰਜਾਹ ਪਚਵੰਜਾ ਵੀ ਲਾ ਲਓ, ਠੀਕ ਆ। ਜਿਹੜਾ ਮੰਗਣਾ ਹੁੰਦਾ ਹੁੰਦਾ ਸੀ ਨਾ, ਵਿਚੋਲਾ ਕਰਾਉਂਦਾ ਹੁੰਦਾ ਸੀ ਆਪਦੇ ਕਿਸੇ ਪਰਿਵਾਰ ਚੋਂ, ਰਿਸ਼ਤੇਦਾਰੀ ਚੋਂ, ਚਾਹੇ ਕੋਈ ਯਾਰ ਬੇਲੀ ਲਿਹਾਜ਼ ਵਾਲੀ ਵਾਲਿਆਂ ਦੀ ਕੁੜੀ ਹੁੰਦੀ ਸੀ। ਉਹ ਕਹਿ ਦਿੰਦੇ ਹੁੰਦੇ ਸੀ ਵੀ ਹੁਣ ਆਪਣੀ ਕੁੜੀ ਵਿਆਹੁਣ ਯੋਗ ਹੈਗੀ ਆ, ਵੀ ਆਪਾਂ ਇਹ ਮੰਗਣੀ ਆ, ਦੱਸਿਓ ਕੋਈ ਥਾਂ ਹੋਇਆ ਤਾਂ। ਇਸ ਤਰ੍ਹਾਂ ਜਦੋਂ ਕੋਈ ਥਾਂ ਚੰਗਾ ਲੱਭ ਜਾਂਦਾ ਸੀ, ਬਰਾਬਰ ਦਾ ਘਰ ਹੁੰਦਾ ਸੀ, ਤਾਂ ਜਿਹੜਾ ਵਿਚੋਲਾ ਸੀ ਉਹ ਘਰੇ ਆਉਂਦਾ ਸੀ ਮੁੰਡੇ ਵਾਲਿਆਂ ਦੇ ਜਾਂ ਕੁੜੀ ਵਾਲਿਆਂ ਦੇ ਵੀ ਭਾਈ ਮੇਰੇ ਕੋਲੇ ਹੈਗਾ ਘਰ ਇੱਕ ਤੇ ਤੁਹਾਨੂੰ ਦਿਖਾ ਦਿੰਦਾ। ਚਲੋ ਮੁੰਡੇ ਵਾਲਿਆਂ ਦਾ ਘਰ ਹੀ ਰੱਖ ਲਓ। ਉਹਨਾਂ ਨੇ ਆਉਣਾ ਦੇਖਣ ਬੰਦਿਆਂ ਬੰਦਿਆਂ ਨੇ, ਪਿਤਾ ਨੇ ਚਾਹੇ ਭਰਾ ਨੇ। ਪਹਿਲੀ ਗੱਲ ਤਾਂ ਪਹਿਲਾਂ ਪਿਤਾ ਹੀ ਆਉਂਦਾ ਹੁੰਦਾ ਸੀ, ਮਗਰੋਂ ਭਰਾ ਆਉਣ ਲੱਗ ਗਏ ਨਾਲ। ਉਹ ਦੇਖ ਕੇ ਚਲੇ ਜਾਂਦੇ, ਕਹਿੰਦੇ ਵੀ ਸਾਨੂੰ ਪਸੰਦ ਆ, ਘਰ-ਬਾਰ ਵੀ ਠੀਕ ਆ, ਚੱਲ ਜਾਇਦਾਦ ਅਗਲਾ ਦੱਸ ਦਿੰਦਾ ਸੀ ਅਤੇ ਮੁੰਡਾ ਦੇਖ ਲੈਂਦੇ ਸੀ ਅਗਲਾ ਵੀ ਠੀਕ ਆ, ਸਾਡੇ ਫਿੱਟ ਆ। ਫਿਰ ਉਹ ਜਿਹੜਾ ਮੰਗਣਾ ਹੁੰਦਾ ਸੀ ਨਾ, ਉਸ ਨੂੰ ਫਿਰ ਜਿਹੜਾ ਵਿਚੋਲਾ ਹੁੰਦਾ ਸੀ ਉਹਨੂੰ ਰੁਪਈਆ ਫੜਾਉਂਦੇ ਹੁੰਦੇ ਸੀ ਚਾਂਦੀ ਦਾ ਇੱਕ। ਉਹਨੂੰ ਖੰਮਣੇ, ਉਹਨੂੰ ਹਲਦੀ ਲਾ ਦੇਣੀ ਅਤੇ ਖੰਮਣੀ ਉਹਦੇ 'ਤੇ ਲਪੇਟ ਦੇਣੀ, ਕਾਸੇ ਦੇ ਵਿੱਚ ਪਾ ਕੇ ਫੜਾ ਦੇਣਾ ਵੀ ਆ ਜਦੋਂ ਉੱਥੇ ਤੁਹਾਡੇ ਹੋਇਆ ਰੋਪ, ਉਹਨੂੰ ਰੋਕਣਾ ਕਹਿੰਦੇ ਹੁੰਦੇ ਸੀ, ਰੋਕਣਾ ਰੋਪ ਮੰਗਣੇ ਨੂੰ। ਅਤੇ ਫਿਰ ਪਿੰਡ ਆ ਕੇ ਉਹਨੇ ਵਿਚੋਲੇ ਨੇ ਅਤੇ ਦਿਨ ਦੇ ਦੇਣਾ ਵੀ ਇਸ ਦਿਨ ਆਪਾਂ ਰੁਪਈਆ ਧਰਾਂਗੇ। ਅਤੇ ਕੁਰਸੀ 'ਤੇ ਮੁੰਡੇ ਨੂੰ ਬਿਠਾ ਲੈਂਦੇ ਹੁੰਦੇ ਸੀ ਇਕੱਲੇ ਨੂੰ, ਅਤੇ ਬਿਠਾ ਕੇ ਸਾਧ ਸੰਗਤ ਅਤੇ ਫਿਰ ਉਹਦੇ ਉਹ ਇੱਕ ਰੁਪਈਆ ਜਿਹੜਾ ਵਿਚੋਲਾ ਹੁੰਦਾ ਸੀ ਅਤੇ ਉਹ ਪਾਉਂਦਾ ਹੁੰਦਾ ਸੀ। ਕਿਉਂ ਵਿਚੋਲਾ ਤਾਂ ਆਉਂਦਾ ਸੀ, ਕੋਈ ਦੇਣ ਲੈਣ ਨਹੀਂ ਹੁੰਦਾ ਸੀ। ਜੇ ਕੋਈ ਦੇਣ ਲੈਣ ਕਰਦਾ ਵੀ ਸੀ ਤਾਂ ਉਹ ਬਾਅਦ ਦੇ ਵਿੱਚ ਉਹ ਘਰ ਦੇ ਘਰ ਦੇ ਦੇ ਦਿੰਦੇ ਸੀਗੇ। ਕੋਈ ਕਾਰਮ ਕੇ ਨਹੀਂ ਸੀ ਗੱਲ ਹੁੰਦੀ ਹੁੰਦੀ ਵੀ ਆਹ ਕੁਛ ਅਸੀਂ ਲੈਣਾ ਹੀ ਲੈਣਾ ਮੈਂ, ਇਹ ਨਹੀਂ ਸੀ ਕਾਰਮ ਹੁੰਦੀ। ਜੋ ਕੁਛ ਕੁੜੀ ਵਾਲਿਆਂ ਨੇ ਦੇਤਾ ਉਹ ਸੱਤ ਵਚਨ ਹੀ ਹੁੰਦਾ ਸੀ ਅਤੇ ਕਰ ਦੇਣਾ। ਅਤੇ ਫੇਰ ਭਾਈ ਸਾਲ ਬਾਅਦ, ਦੋ ਸਾਲ ਬਾਅਦ, ਤਿੰਨ ਬਾਅਦ, ਇੱਕ ਬਾਅਦ, ਡੇਢ ਬਾਅਦ ਵਿਆਹ ਹੁੰਦਾ ਹੁੰਦਾ ਸੀ। ਫਿਰ ਉਹ ਵਿਆਹ ਦੇ ਵਿੱਚ ਵਿਚੋਲੇ ਨੇ ਆ ਕੇ ਦੱਸ ਦੇਣਾ ਵੀ ਲੈ ਭਾਈ ਆਹ ਸ਼ਗਨ ਤੁਹਾਨੂੰ ਲਿਆ ਤਾ ਅਤੇ ਜੋ ਕੁਛ ਉਹ ਕੁੜੀ ਵਾਲਿਆਂ ਨੇ ਕਹਿ ਤਾ ਵੀ ਇਸ ਦਿਨ ਨੂੰ ਆਪਣੇ ਘਰੇ ਜਨ ਬਰਾਤ ਤੁਹਾਡੀ ਆਵੇ।
ਚੱਲ ਫਿਰ ਉਹ ਭਾਈ ਮੁੰਡੇ ਵਾਲੇ ਨੂੰ ਮਾਈਆਂ ਪਾਈਆਂ ਜਾਂਦੀਆਂ ਹੁੰਦੀਆਂ ਸੀ। ਦਸ ਕੁ ਦਿਨ ਪਹਿਲਾਂ ਉਹਨਾਂ ਨੂੰ ਪੰਜੀਰੀ ਪੰਜੂਰੀ ਰਲਾ ਕੇ ਦਿੰਦੇ ਹੁੰਦੇ ਸੀ ਵੀ ਚੱਲ ਇਹ, ਅਤੇ ਘਰੋਂ ਵੀ ਕਹਿਣਾ ਤੂੰ ਜਾਣਾ ਨਹੀਂ ਬਾਹਰ, ਤੂੰ ਮਾਈਏ ਪਿਆ ਵਾ, ਕੋਈ ਸੱਟ ਫੇਟ ਨਾ ਲੱਗ ਜੇ ਵਿਆਹੁਣ ਜਾਣ ਤੋਂ ਪਹਿਲਾਂ, ਇਹ ਗੱਲ ਹੁੰਦੀ ਸੀ। ਅਤੇ ਪੰਜੀਰੀ ਰਲਾ ਕੇ ਦੇਣੀ ਵੀ ਕੁਛ ਤਕੜਾ ਹੋ ਜੇ ਵਿਆਹ ਲਈ। ਸਾਧ ਸੰਗਤ, ਅਤੇ ਫਿਰ ਜਦੋਂ ਵਿਆਹ ਵਾਲਾ ਦਿਨ ਆ ਜਾਣਾ ਅਤੇ ਬਰਾਤੀਆਂ ਨੂੰ ਬਰਾਤ ਕਹਿਣਾ। ਉਦੋਂ ਆਹ ਗੱਡੀਆਂ ਤਾਂ ਹੁੰਦੀਆਂ ਨਹੀਂ ਸੀ, ਚਾਹੇ ਬੱਸ ਹੁੰਦੀ ਸੀ। ਅੱਵਲ ਤਾਂ ਬੱਸਾਂ ਆਉਣ ਲੱਗ ਗਈਆਂ ਜਾਂ ਛੋਟੀਆਂ ਪੌਣੀਆਂ ਕੁ ਗੱਡੀਆਂ ਆਉਣ ਲੱਗ ਗਈਆਂ ਸੀ, ਅਤੇ ਨਾਲ ਮੁੰਡੇ ਨੂੰ ਕਾਰ 'ਤੇ ਹੀ ਲੈ ਕੇ ਜਾਂਦੇ ਹੁੰਦੇ ਸੀ। ਪਹਿਲਾਂ ਤਾਂ ਬੱਸਾਂ 'ਚ ਹੀ ਹੁੰਦੇ ਸੀ, ਬੱਸ 'ਚ ਹੀ ਲੈ ਜਾਂਦੇ ਸੀ, ਬੱਸ 'ਚ ਹੀ ਕੁੜੀ ਨੂੰ ਬਹਾ ਲਿਆਉਂਦੇ ਸੀ। ਵਿਚਾਲੇ ਚਾਦਰਾ ਜਿਹਾ ਪਾ ਦੇਣਾ ਅਤੇ ਕੁੜੀ ਅਤੇ ਮੁੰਡੇ ਨੇ ਬਹਿ ਜਾਣਾ ਅਤੇ ਮਗਰ ਬਰਾਤ ਨੇ ਬਹਿ ਜਾਣਾ, ਅਤੇ ਇਸ ਤਰ੍ਹਾਂ ਭਾਈ ਆਉਂਦੇ ਹੁੰਦੇ ਸੀ। ਫਿਰ ਹੌਲੀ ਹੌਲੀ ਚੱਲ ਗੱਡੀ ਕਰਨ ਲੱਗ ਗਏ, ਇਕੱਲੇ ਇੱਕ ਜਣੇ ਨੂੰ ਗੱਡੀ, ਨਾਲ ਵਿਚੋਲਾ ਵਿਚੋਲਣ ਅਤੇ ਕੁੜੀ ਅਤੇ ਮੁੰਡਾ। ਅਤੇ ਉੱਧਰੋਂ ਜੇ ਇੱਕ ਜਣਾ ਕੁੜੀ ਦੇ ਨਾਲ ਆਉਂਦੇ ਹੁੰਦੇ ਸੀ, ਇੱਕ ਨੈਣ ਆਉਂਦੀ ਹੁੰਦੀ ਸੀ, ਇੱਕ ਉਹਨਾਂ ਦੋ ਜਣੇ ਹੋਰ ਦੇ ਭਾਈ ਆਉਂਦੇ ਹੁੰਦੇ ਸੀ ਨਾਲ। ਇੱਕ ਉੱਥੋਂ ਦੀ ਕੁੜੀ ਵਾਲਿਆਂ ਦੇ ਨਾਲ ਦੀ ਨੈਣ ਅਤੇ ਦੋ ਭਾਈ ਉਹ ਆਉਂਦੇ ਹੁੰਦੇ ਸੀਗੇ। ਅਤੇ ਉਹਨਾਂ ਨੇ ਆ ਕੇ ਪਿੰਡ ਚਲੋ ਉੱਥੇ ਰਹਿਣਾ, ਮੁੰਡੇ ਵਾਲਿਆਂ ਦਾ ਸਾਰਾ ਹਾਲ ਚਾਲ ਦੇਖਣਾ ਵੀ ਇਹ ਕਿਸ ਤਰ੍ਹਾਂ ਰਹਿੰਦੇ ਬਹਿੰਦੇ, ਕੀ ਕਰਦੇ ਆ, ਕਿਸ ਤਰ੍ਹਾਂ ਇਹਨਾਂ ਦੀ ਬੋਲੀ ਹੈ। ਫਿਰ ਉਵੇਂ ਜਾ ਕੇ ਪਿੰਡ ਦੱਸਦੇ ਸੀ ਵੀ ਅਸੀਂ ਰਾ- ਰਾਤ ਰਹਿ ਕੇ ਆਏ ਹਾਂ ਅਤੇ ਇਸ ਤਰ੍ਹਾਂ ਦਾ ਉਹਨਾਂ ਦਾ ਬੋਲਬਾਲੀ ਸੀ, ਇਸ ਤਰ੍ਹਾਂ ਰਹਿਣਾ ਬਹਿਣਾ ਸੀ, ਚੰਗੇ ਸੀ, ਬਹੁਤ ਵਧੀਆ ਸੀ। ਸੇਵਾ ਤੋਂ ਦੱਸ ਦਿੰਦੇ ਸੀ ਵੀ ਜੇ ਸੇਵਾ ਕਰੀ ਆ ਚੰਗੇ ਸੀ। ਅਤੇ ਨਾਲ ਇਸ ਤਰ੍ਹਾਂ ਭਾਈ ਆਉਣਾ ਅਤੇ ਬਰਾਤ ਦੇ ਵਿੱਚ ਸਪੀਕਰ ਲੈ ਕੇ ਜਾਣਾ ਲਾਜ਼ਮੀ। ਅਤੇ ਜਿਹੜੇ ਹੁੰਦੇ ਸੀ ਨਾ ਪਹਿਲਾਂ ਉਹ ਆਪਣੇ, ਅੱਜ ਤਾਂ ਬੈਂਡ ਬਾਜਿਆਂ ਵਾਲੇ ਜਾਂਦੇ ਆ, ਹੁਣ ਤਾਂ ਉਹ ਸੱਭਿਆਚਾਰ ਵਾਲੇ ਆ ਗਏ, ਪਹਿਲਾਂ ਬੈਂਡ ਵਾਲੇ ਹੁੰਦੇ ਸੀਗੇ। ਫਿਰ ਉਦੋਂ ਪਹਿਲਾਂ ਫ- ਫਿਰ ਮਗਰੋਂ ਫੌਜੀ ਬੈਂਡ ਆ ਗਿਆ। ਫੌਜੀ ਬੈਂਡ ਤੋਂ ਪਹਿਲਾਂ ਹੁੰਦੇ ਸੀ ਇੱਕ ਨਚਾਰ, ਨਾਲ ਨਚਾਰ ਹੁੰਦੇ ਸੀਗੇ, ਨਚਾਰ ਬਣ ਜਾਂਦੇ ਸੀ ਅਤੇ ਨਾਲ ਬੀਨਾਂ ਜਿਹੀਆਂ ਵਾਲੇ ਹੁੰਦੇ ਸੀ। ਸਾਡੇ ਵਿਆਹਾਂ ਵੇਲੇ ਤਾਂ ਉਹ ਸੀ। ਉਹਨਾਂ ਦੇ ਨਾਲ ਫਿਰ ਬਰਾਤ ਦੇ ਵਿੱਚੋਂ ਨਾ ਜਿੱਥੋਂ ਧਰਮਸ਼ਾਲਾ 'ਚੋਂ ਬਰਾਤ ਆਉਣੀ ਘਰ ਤਾਈਂ ਰੋਟੀ ਖਾਣ, ਅਤੇ ਓਨਾ ਚਿਰ ਫਿਰ ਦਾਰੂ ਪੀਤੀ ਵਾਲੇ ਬੰਦਿਆਂ ਨੇ, ਨਾਲ ਦੇ ਮੁੰਡਿਆਂ ਨੇ ਅਤੇ ਨੱਚਣਾ, ਬੰਦਿਆਂ ਨੇ ਨੱਚਣਾ ਬਰਾਤ ਨੇ, ਅਤੇ ਕੁੜੀਆਂ ਬੁੜੀਆਂ ਨੇ ਕੋਠਿਆਂ 'ਤੇ ਚੜ੍ਹ ਕੇ ਆਪਦੇ ਦਰਾਂ ਦੇ ਮੂਹਰੇ ਸਾਰੀ ਬਰਾਤ ਨੂੰ ਦੇਖਣਾ। ਕੋਈ ਕਿਸੇ ਨੂੰ ਮੰਦਾ ਚੰਗਾ ਨਹੀਂ ਸੀ ਬੋਲਦਾ ਹੁੰਦਾ ਅਤੇ ਕੋਲ ਦੀ ਐ ਲੰਘ ਜਾਣਾ, ਅਤੇ ਕੁੜੀਆਂ ਬੁੜੀਆਂ ਨੇ ਖੜ੍ਹੀਆਂ ਨੇ ਦੇਖੀ ਜਾਣਾ ਨੱਚਦਿਆਂ ਨੂੰ ਮੁੰਡਿਆਂ ਨੂੰ, ਕਿਉਂਕਿ ਦਾਰੂ ਪੀਤੀ ਹੁੰਦੀ ਸੀ, ਬੰਦਾ ਦਾਰੂ ਪੀ ਕੇ ਨੱਚਦਾ ਸੀ। ਅਤੇ ਨੱਚਦੇ ਤਾਂ ਅੱਜ ਵੀ ਹੈਗੇ ਆ, ਅੱਜ ਮੂਹਰੇ ਉੱਥੇ ਸਭ ਆਪਣੇ ਜਿੱਥੇ ਡੀ ਜੇ ਲੱਗਿਆ ਹੁੰਦਾ ਉੱਥੇ ਨੱਚਣ ਲੱਗ ਜਾਂਦੇ ਆ। ਉਦੋਂ ਵੀ ਐਂ ਨੱਚਦੇ ਸੀ ਸਾਧ ਸੰਗਤ। ਅਤੇ ਫਿਰ ਰੋਟੀ ਖਾ ਕੇ ਫਿਰ ਜਾਣਾ, ਫਿਰ ਤਾਂ ਉੱਦਾਂ ਹੀ ਜਾ ਵੜਦੀ ਧਰਮਸ਼ਾਲਾ 'ਚ ਜਾਣਾ। ਫਿਰ ਕੁੜੀ ਤੋਰ ਕੇ ਉਹ ਤੋਂ ਬਾਅਦ ਬਰਾਤ ਤੁਰਦੀ ਹੁੰਦੀ ਸੀ ਨਾਲ, ਉੱਧਰੋਂ ਕੁੜੀ ਨੇ ਤੋਰਨਾ ਅਤੇ ਉੱਧਰੋਂ ਬਰਾਤ ਨੇ ਤੁਰਨਾ।
ਅਤੇ ਉਹ ਲੈਣਾ ਦੇਣਾ ਹੁੰਦਾ ਸੀ, ਉਹ ਬੱਸ ਦੇ ਉੱਤੇ ਹੀ ਰੱਖ ਦਿੰਦੇ ਹੁੰਦੇ ਸੀ ਤਾਂ ਹੀ ਜੋ ਕੁਛ ਸੀਗਾ। ਅਤੇ ਜਿਹੜੀ ਪੇਟੀ ਸੰਦੂਕ ਹੁੰਦਾ ਸੀ, ਉਹ ਗੱਡੇ 'ਚ ਆ ਜਾਂਦਾ ਜਾਂ ਟਰਾਲੀ 'ਚ ਆ ਜਾਂਦਾ ਸੀ। ਇਸ ਤਰ੍ਹਾਂ ਸਾਧ ਸੰਗਤ ਆ ਕੇ ਫਿਰ ਪਿੰਡ ਆ ਕੇ ਅਤੇ ਦੂਸਰੇ ਦਿਨ ਫਿਰ ਮਕਲਾਵਾ ਲੈਣ ਜਾਣਾ। ਅਤੇ ਫੇਰ ਆ ਕੇ ਸਾਧ ਸੰਗਤ ਮਤਲਬ ਕੁੜੀ ਨੇ ਬਸਣਾ ਰਸਣਾ ਅਤੇ ਮਿੱਠੀਆਂ ਰੋਟੀਆਂ ਲਾਹ ਕੇ ਆਪਦੇ ਪਰਿਵਾਰ ਨੂੰ, ਸੱਸ ਸਹੁਰੇ ਨੂੰ ਖਵਾਉਣੀਆਂ, ਸਾਰੇ ਪਰਿਵਾਰ ਨੂੰ। ਫਿਰ ਉਹਨੇ ਚੌਂਤੇ 'ਤੇ ਚੜ੍ਹਨਾ ਵੀ ਅੱਜ ਤੋਂ ਇਹ ਕੰਮ ਕਰੂਗੀ। ਫਿਰ ਜਿਹੜੇ ਘਰ ਦੇ ਕੰਮ ਹੁੰਦੇ ਸੀ, ਬੁੜੀਆਂ ਕਰਵਾਉਂਦੀਆਂ ਸੀ, ਰੋਟੀ ਟੁੱਕ ਦਾ, ਦਾਲ ਪਾਣੀ ਦਾ, ਕਿਉਂਕਿ ਕੁੜੀਆਂ ਸਾਰਾ ਕੁਛ ਸਾਧ ਸੰਗਤ ਜਾਣਦੀਆਂ ਸੀ। ਮਾਂ ਪਿਓ ਸਿਖਾਉਂਦਾ ਹੁੰਦਾ ਸੀ ਵੀ ਤੂੰ ਬੇਗਾਨੇ ਘਰ ਜਾਣਾ, ਕੁੜੀਏ ਰੋਟੀ ਲਾਹੁਣ ਸਿੱਖ, ਦਾਲ ਬਣਾਉਣੀ ਸਿੱਖ, ਸੰਨੀ ਰਲਾਉਣੀ ਸਿੱਖ, ਪਸ਼ੂਆਂ ਨੂੰ ਸੰਨੀ, ਆਪ ਨੂੰ ਕੱਲ੍ਹ ਨੂੰ ਅੱਡ ਹੋ ਗਈ, ਤੈਨੂੰ ਪਸ਼ੂਆਂ ਨੂੰ ਸੰਨੀ ਰਲਾਉਣੀ ਆਵੇ। ਇਸ ਤਰ੍ਹਾਂ ਸਾਧ ਸੰਗਤ ਬੁੜੀਆਂ ਸਿਖਾਉਂਦੀਆਂ ਸੀ ਪਹਿਲਾਂ, ਵੀ ਪਤਾ ਹੁੰਦਾ ਸੀ ਵੀ ਘਰੇ ਜਾ ਕੇ ਹੋ ਸਕਦਾ ਜਾਂਦੇ ਹੀ ਅੱਡ ਹੋ ਜਾਣ, ਨਾ ਹੋਣ ਤਾਂ ਸਾਲ ਦੋ ਸਾਲਾਂ ਬਾਅਦ ਹੋ ਜਾਣ, ਅਤੇ ਵੀ ਆਪਦਾ ਕਰਕੇ ਖਾ ਲੈਣਗੇ। ਇਹ ਗੱਲਾਂ ਹੁੰਦੀਆਂ ਸੀ ਸਾਧ ਸੰਗਤ। ਅਤੇ ਫਿਰ ਰਿਸ਼ਤੇਦਾਰਾਂ ਨੇ ਆਉਣਾ ਦਸਾਂ ਦਿਨਾਂ, ਪੰਜਾਂ ਚੌਂ ਦਿਨਾਂ ਬਾਅਦ ਕੁੜੀ ਨੂੰ ਲੈ ਕੇ ਜਾਣਾ ਅਤੇ ਫਿਰ ਦਸ ਦਿਨ ਰਹਿਣਾ ਉਹਨੇ, ਦਸ ਦਿਨ ਰਹਿ ਕੇ ਉਹ ਤੋਂ ਬਾਅਦ ਫੇਰ ਲੈ ਕੇ ਆਉਣਾ। ਪ੍ਰਾਹੁਣੇ ਨੇ ਜਾਣਾ ਨਾਲ ਵਿਚੋਲੇ ਨੂੰ ਲੈ ਕੇ ਵੀ ਚੱਲ ਚੱਲੀਏ, ਕੁੜੀ ਨੂੰ ਲੈ ਕੇ ਆਉਣਾ ਵਾ, ਬਹੂ ਨੂੰ। ਇਸ ਤਰ੍ਹਾਂ ਦੇ ਬਹੁਤ ਵਧੀਆ ਪ੍ਰੋਗਰਾਮ ਹੁੰਦੇ ਸੀ ਵਿਆਹਾਂ ਦੇ ਵਿੱਚ। ਪਰੋਸੇ ਫੇਰਦੇ ਹੁੰਦੇ ਸੀ, ਮੰਜੇ ਇਕੱਠੇ ਕਰਦੇ ਹੁੰਦੇ ਸੀ ਅਤੇ ਜਿਹੜੀ ਸਬਜ਼ੀ ਭਾਜੀ ਬਣਾਉਣੀ, ਉਹ ਗੰਢੇ ਚੀਰਨੇ, ਹੋਰ ਚੀਜ਼ਾਂ ਬਣਾਉਣੀਆਂ, ਹਲਵਾਈ ਦੇ ਕੋਲ ਰਹਿਣਾ। ਲੱਡੂ ਲੁੱਡੂ ਘਰੇ ਆਪ ਹੀ ਬਣਾਉਂਦੇ ਹੁੰਦੇ ਸੀ, ਆਪ ਹੀ ਉਹਨੂੰ ਬ ਵੱਟਦੇ ਹੁੰਦੇ ਸੀ। ਹੁਣ ਤਾਂ ਸਾਰਾ ਕੁਛ ਹਲਵਾਈ ਨਾਲ ਹੀ ਅਗਲਾ ਕਰ ਲੈਂਦਾ ਵੀ ਵੱਟਣੇ ਵੀ ਤੂੰ ਹੀ ਆ, ਸਭ ਕੁਛ ਤੂੰ ਹੀ ਕਰਨਾ। ਹੁਣ ਤਾਂ ਵਿਆਹ 'ਤੇ ਹੀ ਸੱਦਦੇ ਅਗਲੇ ਨੂੰ ਦ ਬਸ ਦੋ ਤਿੰਨ ਘੰਟੇ ਪੈਲਸ ਦੇ ਵਿੱਚ ਹੀ। ਇਹ ਸੀ ਪਹਿਲੇ ਵਿਆਹ ਸਾਧ ਸੰਗਤ। ਅਤੇ ਸਿਆਣੇ ਸਿਆਣੇ ਬੰਦਿਆਂ ਨੇ ਵੀ ਜਾਣਾ ਬਰਾਤ, ਸਿਆਣੇ ਬੰਦਿਆਂ ਨੇ ਵੀ ਜਾਣਾ ਨਾਲ, ਜਵਾਕਾਂ ਨੇ ਜਾਣਾ। ਕਹਿਣਾ ਬਾਪੂ ਨੇ ਬਰਾਤ ਜਾਣਾ ਅੱਜ, ਉਹਦੇ ਨਾਲ ਚੱਲਾਂਗੇ। ਐਂ ਹੁੰਦੀ ਸੀ ਸਾਧ ਸੰਗਤ ਪਹਿਲੀਆਂ ਦੇ ਵਿੱਚ। ਜਿਹੜੇ ਪਰੋਸੇ ਫੇਰਦੇ ਹੁੰਦੇ ਸੀ, ਉਹ ਸਾਰੇ ਗੁਆਂਢਾਂ ਦੇ ਵਿੱਚ ਜਿਵੇਂ ਜਿਵੇਂ ਘਰ ਆਪਣੇ ਵਰਤਦੇ ਆਪਾਂ ਨੂੰ ਘਰ ਆਪਣੇ ਨਾਲ। ਹੁਣ ਤਾਂ ਆਪਾਂ ਕਾਰਡ ਦੇ ਦਿੰਦੇ ਹਾਂ, ਉਦੋਂ ਕਾਰਡ ਨਹੀਂ ਸੀ ਦਿੰਦੇ, ਉਦੋਂ ਭਰੋਸਾ ਜਾਂਦਾ ਹੁੰਦਾ ਸੀ, ਕਹਿਣਾ ਭਰੋਸਾ ਆਇਆ ਫਲਾਨਿਆਂ ਦਾ ਅਤੇ ਉਹਨਾਂ ਦੇ ਜਾ ਕੇ ਆਓ ਭਾਈ, ਵਿਆਹ 'ਤੇ ਪੈਸੇ ਦੇ ਕੇ ਆਓ। ਫਿਰ ਬੁੜੀਆਂ ਨੇ ਜਾਣਾ ਮਗਰੋਂ ਇਕੱਠੀਆਂ ਹੋ ਕੇ, ਪੰਜਾਹ ਪੰਜਾਹ ਰੁਪਈਏ, ਦਸ ਪੰਜ ਪੰਜ ਦਸ ਦਸ ਬੁੜੀਆਂ ਦੇ ਕੇ ਆਉਂਦੀਆਂ ਹੁੰਦੀਆਂ ਸੀ ਅਤੇ ਉਹਨਾਂ ਨੂੰ ਇੱਕ ਲਿਫਾਫੇ 'ਚ ਪਕੌੜੀਆਂ, ਲੱਡੂ ਪਾ ਕੇ ਦੇ ਦੇਣੇ। ਬਹੂ ਦੇਖਣ ਦੇ ਬਹਾਨੇ ਜਾਣਾ, ਐਂ ਜਾਂਦੀਆਂ ਹੁੰਦੀਆਂ ਸੀ ਬੁੜੀਆਂ। ਫਿਰ ਨਾਲੇ ਆਪੋ ਆਪਣਾ ਮੰਜਾ ਚੱਕ ਲਿਆਉਣਾ ਉੱਥੋਂ ਵੀ ਦੱਸੋ ਪੁੱਤ ਸਾਡਾ ਮੰਜਾ ਕਿਹੜਾ ਵਾ। ਸਿਆਣ ਲੈਣਾ ਆਪ ਹੀ ਬੁੜੀਆਂ ਨੇ, ਬਿਸਤਰਾ ਵੀ ਆਪ ਹੀ ਸਿਆਣ ਲੈਂਦੀਆਂ ਸੀ। ਉਹ ਇਕੱਠਾ ਕਰਕੇ ਨੰਬਰ ਕੱਟ ਦੇਣਾ ਅਤੇ ਚੁਕਾ ਦੇਣਾ। ਇਸ ਤਰ੍ਹਾਂ ਦੇ ਮਾਹੌਲ ਹੁੰਦੇ ਸੀ ਬਹੁਤ। ਅਤੇ ਜਿਹੜੇ ਬਜ਼ੁਰਗ ਹੁੰਦੇ ਸੀ, ਉਹ ਘਰੇ ਬੈਠੇ ਰਹਿੰਦੇ ਹੁੰਦੇ ਸੀ, ਦੋ ਦੋ ਦਿਨ ਗੱਲਾਂ ਮਾਰੀ ਜਾਣੀਆਂ ਸ਼ਰੀਕੇ ਵਾਲਿਆਂ ਨੇ। ਜੇ ਕੁੜੀ ਨੇ ਵਿਆਹ ਕੇ ਆਉਣਾ ਤਾਂ ਰੋਟੀ ਕਰਨੀ ਘਰਾਂ ਦਿਆਂ ਨੇ, ਚਾਚਿਆਂ ਤਾਇਆਂ ਨੇ।
ਅਤੇ ਮੁੰਡੇ ਜੇ ਮੁੰਡਾ ਵਿਆਹ ਕੇ ਲਿਆਉਂਦਾ ਸੀ ਤਾਂ ਮੁੰਡੇ ਵਾਲਿਆਂ ਨੂੰ ਕਰਨੀਆਂ ਕਰਦੇ ਸੀ ਪਿੰਡ ਵਾਲੇ, ਜਿਹੜੇ ਸਰੀਕਾ ਉਹਦਾ ਹੁੰਦਾ ਸੀ ਵੀ ਮੈਂ ਰੋਟੀ, ਅਸੀਂ ਰੋਟੀ ਕਰਾਂਗੇ, ਅਸੀਂ ਰੋਟੀ ਕਰਾਂਗੇ। ਇਸ ਤਰ੍ਹਾਂ ਉਹ ਜਿਹੜੇ ਆਪਣੇ ਲੋਕ ਵੱਸਦੇ ਸੀ, ਬਹੁਤ ਚੰਗੇ ਮਾਹੌਲ ਸੀ ਉਦੋਂ ਆਪਣੇ ਬਜ਼ੁਰਗਾਂ ਦੇ। ਅਤੇ ਤ ਚੰਗੇ ਬਜ਼ੁਰਗ ਤੋਂ ਡਰਨਾ, ਕਹਿਣਾ ਵੀ ਨਾ ਇਹ ਆਪਣਾ ਵੱਡਾ ਵਾ, ਆਪਣੇ ਘਰਾਂ 'ਚੋਂ ਸਾਰਿਆਂ ਤੋਂ ਵੱਡਾ ਇਹ ਆ। ਕੱਲ੍ਹ ਨੂੰ ਕੋਈ ਹਵੀ ਨਵੀਂ ਪੈ ਜੇ, ਉਹਨੂੰ ਜਾ ਕੇ ਕਹਿੰਦੇ ਹੁੰਦੇ ਵੀ ਵੱਡਿਆ ਆਹ ਗੱਲ ਹੋ ਗਈ ਅਤੇ ਚੱਲ ਮੂਹਰੇ ਲਾ ਕੇ ਤੁਰ ਤੇ ਆਪਾਂ ਨਜਿੱਠਣੀ ਆ, ਚਲੋ ਰਾਜ਼ੀਨਾਮਾ ਕਰਨਾ ਜਾਂ ਕੁਛ ਵੀ ਕਰਨਾ। ਉਹਨੇ ਜਿਵੇਂ ਜਾ ਕੇ ਕਹਿ ਤਾ ਉਵੇਂ ਹੋ ਜਾਂਦੀ ਹੁੰਦੀ ਸੀ ਸਾਧ ਸੰਗਤ। ਕੋਈ ਮੋੜਦਾ ਨਹੀਂ ਸੀ ਦੂਜਾ ਘਰ ਦਾ ਵੀ ਸਾਡੇ ਫਲਾਨੇ ਬੰਦੇ ਨੇ ਆਹ ਗੱਲ ਕਹਿ ਤੀ ਤਾਂ ਕਹਿ ਤੀ ਯਾਰ। ਇਹ ਜ਼ਮਾਨੇ ਹੁਣ ਆਉਣੇ ਨਹੀਂ ਮੁੜ ਕੇ, ਮੁੜ ਕੇ ਨਹੀਂ ਇਹ ਆਉਣੇ ਸਾਧ ਸੰਗਤ। ਬਹੁਤ ਸਮਾਂ ਬਾਅਦ ਕਿਤੇ ਆਪਣੀਆਂ ਜ਼ਿੰਦਗੀਆਂ ਜ਼ਿੰਦਗੀਆਂ ਤੋਂ ਪਹਿਲੀ ਗੱਲ ਤਾਂ ਆਉਣੇ ਹੀ ਨਹੀਂ, ਨਾ ਉਹ ਬਜ਼ੁਰਗ ਆਉਣ ਜਿਹੜੇ ਪਹਿਲੇ ਬਜ਼ੁਰਗ ਸੀ। ਯਾਰ ਚਾਦਰੇ ਬੰਨੇ ਹੋਣੇ, ਘਾਈਆਂ ਪਾਈਆਂ ਹੋਣੀਆਂ, ਸਿਰ 'ਤੇ ਦੁਪੱਟਾ ਜਿਹਾ ਹੋਣਾ, ਲੰਮਾ ਸਾਰਾ ਝੱਗਾ ਪਾਇਆ ਹੋਣਾ, ਜੁੱਤੀਆਂ ਪੈਰਾਂ 'ਚ ਪਾਈਆਂ ਹੋਣੀਆਂ ਯਾਰ। ਅਤੇ ਇੱਕ ਇੱਕ ਝੱਗਾ, ਇੱਕ ਇੱਕ ਚਾਦਰਾ, ਇੱਕ ਇੱਕ ਪੱਗ, ਇੱਕ ਇੱਕ ਜੁੱਤੀ ਹੁੰਦੀ ਸੀ ਸਾਰੇ ਘਰ ਦੇ ਵਿੱਚ, ਜਿਹਨੇ ਲਾਂਭ ਨੂੰ ਜਾਣਾ ਉਹ ਪਾ ਜਾਂਦਾ ਹੁੰਦਾ ਸੀ। ਇਸ ਤਰ੍ਹਾਂ ਦੇ ਹੋਣਗੇ ਬਜ਼ੁਰਗ, ਹੋ ਜਾਣਗੇ। ਹੁਣ ਤਾਂ ਬੂਟ ਪਏ ਆ, ਜਰਾ ਜਰਾਬਾਂ ਪਈਆਂ, ਜੁੱਤੀਆਂ ਪਈਆਂ, ਪਤਾ ਨਹੀਂ ਕਿੰਨੇ ਕਿੰਨੇ ਕੁ ਜੋੜੇ ਆ ਕੋਲੇ, ਅਤੇ ਲੀੜਿਆਂ ਦੇ ਪਤਾ ਨਹੀਂ ਕਿੰਨੇ ਕੁ ਜੋੜੇ ਆ ਕੋਲੇ। ਉਹ ਪਾਇਆ ਨਹੀਂ ਹੁੰਦਾ, ਹੋਰ ਲੈ ਆਉਂਦਾ ਜਾ ਕੇ। ਉਦੋਂ ਨਹੀਂ ਸੀ, ਉਦੋਂ ਤਾਂ ਜਿਹੇ ਜਿਹੇ ਘਰਦਿਆਂ ਨੇ ਸਮਾ ਤੇ ਉਹ ਪਾਉਣੇ ਹੀ ਪੈਂਦੇ ਹੁੰਦੇ ਸੀ, ਕੁੜੀ ਨੂੰ ਵੀ ਅਤੇ ਮੁੰਡੇ ਨੂੰ ਵੀ। ਹਾਂ, ਅਤੇ ਪ੍ਰੈਸ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਹੁੰਦੇ ਸੀ ਮਾਸਟਰ ਉੱਥੇ। ਅੱਜ ਜਿਹੜੇ ਅੱਜ ਆਪਾਂ ਨੂੰ ਪੜ੍ਹਾਉਂਦੇ ਨੇ ਪ੍ਰਾਈਵੇਟ, ਇਹ ਤੋਂ ਵਧੀਆ ਵਧੀਆ ਮਾਸਟਰ ਸਰਕਾਰੀ ਸਕੂਲਾਂ 'ਚ ਹੁੰਦੇ ਜਿਹੜੇ ਪੜ੍ਹਾਉਂਦੇ ਸੀ। ਬਹੁਤ ਵਧੀਆ, ਜਿੱਥੇ ਅਸੀਂ ਪੜ੍ਹੇ ਹਾਂ, ਜੋ ਯਾਦ ਆਉਂਦਾ ਸਕੂਲ ਅਤੇ ਉਹਨਾਂ ਮਾਸਟਰਾਂ ਦੇ ਕੋਲੇ ਰਹਿਣਾ ਬਹਿਣਾ, ਉਹਨਾਂ ਨੇ ਸਰਜੀਤ ਸਰਜੀਤ ਕਰਨਾ। ਇਹ ਗੱਲਾਂ ਯਾਦ ਹੀ ਰਹਿ ਗਈਆਂ, ਹੁਣ ਆਉਣੀਆਂ ਨਹੀਂ ਮੁੜ ਕੇ ਆਉਣੀਆਂ। ਨਾ ਉਹ ਮਾਸਟਰ ਰਹੇ ਆ, ਹੈ ਹੀ ਨਹੀਂ ਮੈਨੂੰ ਪਤਾ ਕੋਈ ਭਲਾ ਬਿਰਲਾ ਮਾਸਟਰ ਹੋਵੇ ਜਿਹੜਾ ਸਾਨੂੰ ਪੜ੍ਹਾਉਂਦਾ ਹੁੰਦਾ ਸੀ, ਕਿਉਂਕਿ ਉਦੋਂ ਉਮਰਾਂ ਬਹੁਤ ਸੀ ਉਹਨਾਂ ਦੀਆਂ ਜਦੋਂ ਅਸੀਂ ਬੱਚੇ ਸੀ। ਅੱਜ ਨਹੀਂ ਹੋਣੇ ਉਹ। ਕੋਈ ਵਿਰਲਾ ਭਲਾ ਸਾਨੂੰ ਮਿਲੇ, ਇੱਕ ਮਿਲਦਾ ਹੁੰਦਾ ਢੁੱਡੀਕਾਂ ਦਾ ਸਾਡੇ ਸਰਕਾਰੀ ਆਪਣੇ ਸਕੂਲ ਦੇ ਵਿੱਚ, ਦੌਧਰ ਵਾਲੇ ਦੇ ਵਿੱਚ ਉਹ ਹੁੰਦਾ ਸੀਗਾ ਆਪਣਾ ਦਫ਼ਤਰ ਦੇ ਵਿੱਚ ਬੈਠਾ। ਉਹ ਜਦੋਂ ਕਦੇ ਮੱਦੋਕੀ ਮੇਲੇ 'ਤੇ ਜਾਂਦੇ ਹਾਂ ਜਾਂ ਕਿਤੇ ਢਾਡੀ ਕਵਿੱਛ ਲੱਗਦੇ, ਉੱਥੇ ਦੇਖੀਦਾ ਉਹ ਢੁੱਡੀਕਾਂ ਦਾ ਮਾਸਟਰ, ਸੈਕਟਰੀ ਉਹਨੂੰ ਕੀ ਕਹਿੰਦੇ ਹੁੰਦੇ, ਜਿਹੜਾ ਦਫ਼ਤਰ 'ਚ ਬਹਿੰਦਾ ਵਾ, ਲਿਖਤ ਪੜ੍ਹਤ ਦਾ ਕੰਮ ਕਰਦਾ ਹੁੰਦਾ ਸਾਰਾ, ਉਹ ਹਲੇ ਹਲੇ ਮਿਲਦਾ ਹੁੰਦਾ।
ਹਾਂ, ਹੋਰ ਹੈ ਨਹੀਂ ਕੋਈ। ਭੂਰੂ ਹੋਣੀ, ਦਲੀਪ ਹੋਣੀ ਅਤੇ ਰਾਮ ਅਸਰਾ ਰਾਤ ਨੂੰ ਉੱਥੇ ਪੈਂਦਾ ਹੁੰਦਾ ਸੀ। ਭੂਰੂ ਘੰਟੀ, ਦਲੀਪ ਅਤੇ ਭੂਰੂ ਘੰਟੀ ਵਜਾਉਂਦੇ ਹੁੰਦੇ ਸੀ। ਜਿੱਦੇ ਔਖਾ ਪੀੜ ਹੋਣਾ, ਕਹਿਣਾ ਯਾਰ ਭੂਰੂ ਦਾ ਉਹਦਾ ਪਹਿਲਾਂ ਹੀ ਵਜਾ ਦੇ ਯਾਰ ਪੰਜ ਚਾਰ ਮਿੰਟ, ਐਂ ਕਹਿੰਦੇ ਫਿਰਨਾ। ਇਸ ਤਰ੍ਹਾਂ ਦੇ ਸਮੇਂ ਹੁੰਦੇ ਸੀ, ਬਹੁਤ ਵਧੀਆ। ਐਵੇਂ ਕਰੀਏ ਮਾਸਟਰਾਂ ਨੇ ਘਲਾਉਣਾ ਵੀ ਅਤੇ ਕੁੱਟਣੇ ਵੀ, ਐਂ ਨਹੀਂ ਹੈ ਵੀ ਨਹੀਂ ਕੁੱਟਣੇ, ਕਹਿਣਾ ਜਾਂ ਡੰਡਾ ਲੈ ਕੇ ਉਹ ਕਰੀਏ ਅੱਜ ਲੋਟ ਇਹਨਾਂ ਨੂੰ, ਅਤੇ ਡਰਦਿਆਂ ਨੇ ਪੜ੍ਹਨਾ। ਇਹ ਹੁੰਦੇ ਸੀ ਸਾਧ ਸੰਗਤ ਪਹਿਲਾ ਸਮਾਂ। ਅੱਜ ਨਹੀਂ ਆਉਣਾ ਉਹ ਮੁੜ ਕੇ, ਹੁਣ ਨਹੀਂ ਆਉਣਾ।